ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਦੇ ਜੀਵਨ ਬਾਰੇ ਸੈਂਤਵਾਂ ਭਾਗ ਪੜ੍ਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਰਦਾਨਾ, ਮੈਂ ਕੋਈ ਝੂਠ ਆਖਦਾ ਹਾਂ? ਆਪ ਪਰਮੇਸ਼ਰ ਹੈ ਪਰਮੇਸ਼ਰ। ਦੁਕਾਨਦਾਰ ਨੇ ਉਸੇ ਸਮੇਂ ਹੱਟੀ ਵਧਾਈ, ਬੰਦ ਕੀਤੀ ਤੇ ਮਰਦਾਨੇ ਦੇ ਨਾਲ ਤੁਰ ਪਿਆ। ਦੋਵੇਂ ਗੁਰੂ ਜੀ ਕੋਲ ਆ ਗਏ। ਦੁਕਾਨਦਾਰ ਨੇ ਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ। ਮੱਥਾ ਟੇਕ ਕੇ ਦੁਕਾਨਦਾਰ ਬੈਠ ਗਿਆ ਤਾਂ ਮਰਦਾਨੇ ਨੇ ਆਖਿਆ, ਗੁਰੂ ਜੀ, ਇਸ ਦੁਕਾਨਦਾਰ ਨੇ ਸੌਦਾ ਦਿੱਤਾ ਹੈ, ਇਹ ਪਰਚਾ ਲਿਖਿਆ ਹੈ ਸੂ ਲਿਖਿਆ ਸੂ, ਜਿਉਣਾ ਝੂਠ ਹੈ, ਮਰਨਾ ਸੱਚ। ਗੁਰੂ ਜੀ, ਇਹ ਠੀਕ ਹੈ, ਬਹੁਤ ਸਿਆਣੇ ਹਨ। ਦੁਕਾਨਦਾਰ, ਮਹਾਤਮਾ ਜੀ, ਅਸੀਂ ਸਿਆਣੇ ਕੀ ਹਾਂ, ਸਾਡਾ ਤਾਂ ਸ਼ਹਿਰ ਹੀ ਗਰਕ ਹੋ ਚੱਲਿਆ ਹੈ। ਅਸੀਂ ਤਾਂ ਦਸ ਕੁ ਦਿਨ ਦੇ ਪ੍ਰਾਹੁਣੇ ਹਾਂ, ਜਿਸ ਦੀ ਵਧੀ ਹੋਵੇਗੀ ਉਹ ਬਚੇਗਾ। ਦੁਕਾਨਦਾਰ ਨੇ ਪੀਰ ਤੇ ਦੇ ਹੰਕਾਰ ਤੇ ਸ਼ਾਹੂਕਾਰ ਦੇ ਪਿਆਰੇ ਦੀ ਸਾਰੀ ਵਾਰਤਾ ਆਖ ਸੁਣਾਈ। ਪੂਰੀ ਵਾਰਤਾ ਨੂੰ ਸੁਣ ਕੇ ਪਿਆਰੇ ਸਤਿਗੁਰੂ ਜੀ ਬੋਲੇ, ਪੁਰਸ਼ਾ, ਚਿੰਤਾ ਨਾ ਕਰ, ਜੀਵਾਂ ਦੇ ਰੱਖਣ ਵਾਲਾ ਆਪ ਪਰਮੇਸ਼ਰ ਹੈ, ਜੰਮਣਾ ਮਰਨਾ ਉਸ ਦੇ ਹੱਥ ਹੈ, ਤੁਸੀਂ ਚਿੰਤਾ ਨਾ ਕਰੋ, ਕਰਤਾਰ ਉਸ ਦਾ ਚਿਲੀਆ ਪੂਰਾ ਨਹੀਂ ਹੋਣ ਦੇਵੇਗਾ, ਸ਼ਹਿਰ ਬਚੇਗਾ, ਜ਼ਰੂਰ ਬਚੇਗਾ। ਗੁਰੂ ਜੀ ਦੇ ਜ਼ਬਾਨੋਂ ਖੁਸ਼ੀ ਭਰਿਆ ਸੰਦੇਸ਼ ਸੁਣ ਕੇ ਦੁਕਾਨਦਾਰ ਸ਼ਹਿਰ ਨੂੰ ਚਲਿਆ ਗਿਆ। ਉਸ ਨੇ ਸ਼ਹਿਰ ਵਿੱਚ ਚਰਚਾ ਛੇੜ ਦਿੱਤੀ ਕਿ ਇੱਕ ਨਵੇਂ ਬਾਣੇ ਵਾਲਾ ਸੰਤ ਆਇਆ ਹੈ, ਉਹ ਆਖਦਾ ਹੈ ਸ਼ਹਿਰ ਨਹੀਂ ਗਰਕ ਹੋਵੇਗਾ, ਪੀਰ ਦਾ ਹੱਠ ਟੁੱਟ ਜਾਵੇਗਾ, ਚਿਲੀਆ ਪੂਰਾ ਨਹੀਂ ਹੋਵੇਗਾ, ਚਿਲੀਆ ਪੂਰਾ ਨਹੀਂ ਹੋਵੇਗਾ। ਸ਼ਹਿਰ ਵਾਸੀਓ, ਡਰੋ ਨਾ। ਜਿਸ ਜਿਸ ਨੇ ਇਹ ਸੰਦੇਸ਼ ਸੁਣਿਆ, ਉਹ ਹੀ ਸਾਰੇ ਧੰਦੇ ਛੱਡ ਕੇ ਗੁਰੂ ਜੀ ਵੱਲ ਨੱਠੇ ਆਏ। ਕਈ ਪ੍ਰਕਾਰ ਦੇ ਭੋਜਨ, ਫਲ, ਮੇਵੇ ਤੇ ਕੂਜੇ ਦੀ ਮਿਸ਼ਰੀ ਦੇ ਚੜ੍ਹਾਵੇ ਚੜ੍ਹੇ। ਮਰਦਾਨੇ ਤੇ ਗੁਰੂ ਜੀ ਅੱਗੇ ਪ੍ਰਸ਼ਾਦ ਦਾ ਢੇਰ ਲੱਗ ਗਿਆ।
ਉਹ ਸਾਰਾ ਪ੍ਰਸ਼ਾਦ ਗੁਰੂ ਜੀ ਨੇ ਸੰਗਤ ਵਿੱਚ ਵੰਡਵਾ ਦਿੱਤਾ। ਗੁਰੂ ਜੀ ਨੇ ਆਪਣੇ ਢੰਗ ਨਾਲ ਸੱਤ, ਧਰਮ, ਸ਼ਾਂਤੀ ਤੇ ਸੁੱਖ ਦਾ ਪ੍ਰਚਾਰ ਕੀਤਾ। ਗੁਰੂ ਜੀ ਦੇ ਦਰਸ਼ਨ ਕਰਕੇ ਸੱਚਮੁੱਚ ਲੋਕ ਮੌਤ ਨੂੰ ਭੁੱਲ ਗਏ। ਸਾਰਾ ਦਿਨ ਤੇ ਰਾਤ ਗੁਰੂ ਜੀ ਕੋਲ ਲੋਕਾਂ ਦਾ ਮੇਲਾ ਰਹਿਣ ਲੱਗਾ। ਇਸਤਰੀਆਂ, ਬਾਲ ਤੇ ਬੁੱਢੇ ਆਏ, ਉਦਾਸ ਚਿੱਤ ਆਉਂਦੇ ਹੋਏ ਮੁਸਕਰਾਉਂਦੇ ਹੋਏ ਜਾਂਦੇ। ਗੁਰੂ ਜੀ ਨੇ ਸਮਾਧੀ ਲਾਈ। ਪਾਰ ਬ੍ਰਹਮ ਪਰਮੇਸ਼ਰ ਨੇ ਚਰਨ ਕਮਲਾਂ ਨਾਲ ਲਿਵ ਜੋੜੀ। ਭਗਤੀ ਦੀ ਸ਼ਕਤੀ ਨਾਲ ਪੀਰ ਦਾ ਚਿਲੀਆ ਭੰਗ ਕਰਨ ਵਾਸਤੇ ਬਿਰਤੀ ਇਕੱਠੀ ਕੀਤੀ। ਸਤ ਕਰਤਾਰ, ਸਤ ਕਰਤਾਰ, ਸਤ ਕਰਤਾਰ ਬੁੱਲ੍ਹਾਂ ਤੋਂ ਉਚਾਰਿਆ। ਇੱਧਰ ਗੁਰੂ ਜੀ ਨੇ ਸਮਾਧੀ ਲਾਈ, ਉਧਰ ਪੀਰ ਜੀ ਦਾ ਸਿੰਘਾਸਨ ਡੋਲ ਗਿਆ। ਪੀਰ ਦਾ ਹਿਰਦਾ ਕੰਬਣ ਲੱਗ ਪਿਆ। ਉਹਦਾ ਭੋਰਾ ਉਸ ਨੂੰ ਘੁੰਮਦਾ ਘੁੰਮਦਾ ਤੇ ਕੰਬਦਾ ਪ੍ਰਤੀਤ ਹੋਣ ਲੱਗਾ। ਉਹ ਹੈਰਾਨ ਹੋਇਆ ਕਿ ਕਿਹੜੀ ਸ਼ਕਤੀ ਨੇ ਉਸ ਨੂੰ ਹਿਲਾਇਆ ਹੈ। ਇੱਕਦਮ ਗੁਰੂ ਜੀ ਨੇ ਉਸ ਦਾ ਹੰਕਾਰ ਨਹੀਂ ਤੋੜਿਆ, ਸਮਾਧੀ ਖੋਲ੍ਹੀ ਤੇ ਮਰਦਾਨੇ ਨੂੰ ਭੇਜਿਆ, ਮਰਦਾਨਿਆ, ਹੰਕਾਰੀ ਪੀਰ ਕੋਲ ਜਾ, ਉਸ ਨੂੰ ਆਖ ਕਿ ਉਹ ਹਠ ਛੱਡ ਦੇਵੇ। ਪੀਰ ਦਾ ਧਰਮ ਖਲਕਤ ਉੱਤੇ ਦਇਆ ਕਰਨਾ ਤੇ ਕ੍ਰੋਧ ਨਹੀਂ ਕਰਨਾ। ਮਰਦਾਨਾ ਪੀਰ ਦੇ ਡੇਰੇ ਪੁੱਜਾ। ਚੇਲਿਆਂ ਨੇ ਪੀਰ ਦੇ ਭੋਰੇ ਦੇ ਕੋਲ ਜਾਣੋਂ ਰੋਕ ਦਿੱਤਾ। ਮਰਦਾਨੇ ਨੇ ਲਲਕਾਰ ਕੇ ਆਖਿਆ, ਮੇਰੇ ਗੁਰੂ ਜੀ ਦਾ ਹੁਕਮ ਹੈ, ਮੈਂ ਪੀਰ ਨੂੰ ਮਿਲਾਂ, ਉਸ ਨੂੰ ਆਪਣੇ ਗੁਰੂ ਜੀ ਦਾ ਸੁਨੇਹਾ ਦੇਵਾਂ। ਜੇ ਨਾ ਮਿਲਣ ਦੇਵੋਗੇ ਤਾਂ ਪਛਤਾਵੋਗੇ, ਉਹਦਾ ਚਿਲੀਆ ਪੂਰਾ ਨਹੀਂ ਹੋਵੇਗਾ। ਹੰਕਾਰ ਨਾਲ ਅੰਨ੍ਹੇ ਤੇ ਸੜੇ ਬਲੇ ਚੇਲਿਆਂ ਨੇ ਮਰਦਾਨੇ ਦੀ ਇੱਕ ਨਾ ਸੁਣੀ, ਸਗੋਂ ਮਾਰ ਕੇ ਡੇਰੇ ਦੀ ਹੱਦ ਵਿੱਚੋਂ ਬਾਹਰ ਕੱਢ ਦਿੱਤਾ। ਮਰਦਾਨਾ ਗੁਰੂ ਜੀ ਕੋਲ ਆ ਗਿਆ। ਆ ਕੇ ਸਾਰਾ ਹਾਲ ਠੀਕ ਠਾਕ ਦੱਸ ਦਿੱਤਾ।
ਗੁਰੂ ਜੀ ਨੇ ਮੁੜ ਸਮਾਧੀ ਜੋੜੀ। ਸਮਾਧੀ ਵਿੱਚ ਕਰਤਾਰ ਕਰਤਾਰ ਨੂੰ ਆਖਿਆ, ਇਸ ਸ਼ਹਿਰ ਵਿੱਚ ਨੇਕ ਪੁਰਸ਼ ਤੇ ਮਾਸੂਮ ਬੱਚੇ ਹਨ। ਹੰਕਾਰ ਨਾਲ ਪੀਰ ਸ਼ਹਿਰ ਨੂੰ ਗਰਕ ਕਰਨਾ ਚਾਹੁੰਦਾ ਹੈ ਤੇ ਖਲਕਤ ਦੇ ਰੱਖਣਹਾਰ ਮਾਲਕ ਬਚਾਓ। ਇੰਨਾ ਆਖਣ ਦੀ ਢਿੱਲ ਸੀ ਕਿ ਪੀਰ ਦਾ ਸਿੰਘਾਸਨ ਡੋਲ ਗਿਆ, ਭੋਰੇ ਦੀ ਪੱਕੀ ਛੱਤ ਪਾਟ ਗਈ, ਕੜ ਕੜ ਦੀ ਭਿਆਨਕ ਆਵਾਜ਼ ਆਈ, ਆਵਾਜ਼ ਪੈਦਾ ਹੋਈ ਤੇ ਪੀਰ ਦੀ ਸਮਾਧੀ ਖੁੱਲ੍ਹ ਗਈ। ਚੇਲਿਆਂ ਦੇ ਦਿਲ ਦਹਿਲ ਗਏ। ਅੱਖਾਂ ਖੋਲ੍ਹ ਕੇ ਪੀਰ ਨੇ ਭੋਰੇ ਦੀ ਛੱਤ ਵੱਲ ਦੇਖਿਆ। ਛੱਤ ਪਾਟੀ ਹੋਈ ਨਜ਼ਰ ਆ ਪਈ। ਉਸ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਛੱਤ ਹੇਠਾਂ ਆ ਪੈਣ ਲੱਗੀ ਹੈ। ਉਹ ਨੱਸ ਕੇ ਬਾਹਰ ਹੋ ਗਿਆ। ਪੰਦਰੀਂ ਦਿਨੀਂ ਭੋਰੇ ਤੋਂ ਬਾਹਰ ਆਇਆ ਤੇ ਘਬਰਾਇਆ ਹੋਇਆ ਦੇਖ ਕੇ ਚੇਲੇ ਹੈਰਾਨ ਹੋਏ। ਉਹਨਾਂ ਦੇ ਕੁਝ ਪੁੱਛਣ ਤੋਂ ਪਹਿਲਾਂ ਹੀ ਪੀਰ ਕੂਕ ਉੱਠਿਆ, ਉਹ ਇਸ ਸ਼ਹਿਰ ਵਿੱਚ ਕੌਣ ਵਲੀ ਆਇਆ ਜਿਸ ਨੇ ਮੇਰੀ ਸਮਾਧੀ ਭੰਗ ਕੀਤੀ? ਮੇਰਾ ਭੋਰਾ ਪਾਟ ਗਿਆ, ਮੇਰਾ ਦਿਲ ਛਾਨਣੀ ਹੋ ਗਿਆ, ਮੇਰਾ ਤਨ ਸੜ ਰਿਹਾ ਹੈ, ਮੈਂ ਬੇਚੈਨ ਹਾਂ। ਲੱਭੋ, ਉਹ ਪੀਰ ਕੌਣ ਹੈ, ਕਿੱਥੇ ਹੈ? ਮੈਂ ਉਸ ਨੂੰ ਜਾ ਕੇ ਪੁੱਛਾਂ, ਉਸ ਨੇ ਮੇਰੇ ਕੰਮ ਵਿੱਚ ਕਿਉਂ ਦਖਲ ਦਿੱਤਾ ਹੈ? ਸ਼ਦਾਈਆਂ ਵਾਂਗ ਇਉਂ ਪੁਕਾਰਦਾ ਹੋਇਆ ਪੀਰ ਧਰਤੀ ਉੱਤੇ ਖਲੋ ਨਾ ਸਕਿਆ, ਬੈਠ ਗਿਆ। ਧਰਤੀ ਉਸ ਨੂੰ ਡੋਲਦੀ ਪ੍ਰਤੀਤ ਹੋਣ ਲੱਗੀ। ਦੋਵੇਂ ਹੱਥ ਧਰਤੀ ਨਾਲ ਲਾ ਕੇ ਉਦੋਂ ਉਹਦੇ ਮੂੰਹੋਂ ਨਿਕਲਿਆ, ਹੇ ਖੁਦਾ, ਇਹ ਕੀ ਮਾਮਲਾ ਹੈ? ਮੇਰੇ ਉੱਤੇ ਕਰੋਪੀ ਕਿਉਂ? ਮੈਂ ਤਾਂ ਤੇਰਾ ਸੇਵਕ ਹਾਂ। ਆਤਮਿਕ ਸ਼ਾਂਤੀ ਨਾਲ ਗੁਰੂ ਜੀ ਨੇ ਦੇਖਿਆ, ਪੀਰ ਦਾ ਹੰਕਾਰ ਕੱਚ ਦੇ ਗਲਾਸ ਵਾਂਗ ਚੂਰ ਹੋ ਗਿਆ। ਉਹ ਧਰਤੀ ਉੱਤੇ ਹੱਥ ਲਾ ਕੇ ਖੁਦਾ ਨੂੰ ਚੇਤੇ ਕਰਨ ਲੱਗ ਪਿਆ। ਗੁਰੂ ਜੀ ਨੇ ਨੈਣ ਖੋਲ੍ਹੇ, ਲੋਕਾਂ ਵੱਲ ਦੇਖਿਆ ਤੇ ਮਰਦਾਨੇ ਨੂੰ ਆਖਿਆ, ਮਰਦਾਨਿਆ, ਚੱਲ ਪੀਰ ਦੇ ਡੇਰੇ ਚੱਲੀਏ। ਮਰਦਾਨਾ, ਗੁਰੂ ਜੀ, ਪੀਰ ਦੇ ਡੇਰੇ ਨਹੀਂ ਜਾਣਾ, ਉਹਦੇ ਚੇਲੇ ਬਹੁਤ ਭੈੜੇ ਹਨ, ਪੀਰ ਨੂੰ ਇੱਥੇ ਸੱਦੋ। ਮਰਦਾਨੇ ਦਾ ਇਹ ਬਚਨ ਸੁਣ ਕੇ ਗੁਰੂ ਜੀ ਮੁਸਕਰਾ ਪਏ। ਅੱਧੇ ਘੰਟੇ ਪਿੱਛੋਂ ਮਰਦਾਨੇ ਤੇ ਹੋਰ ਲੋਕਾਂ ਨੇ ਦੇਖਿਆ ਪੀਰ ਹਮਜ਼ਾ ਗੌਸ ਆਪਣੇ ਚੇਲਿਆਂ ਸਮੇਤ ਵਾਹੋ ਦਾਹੀ ਗੁਰੂ ਜੀ ਵੱਲ ਆ ਰਿਹਾ ਹੈ। ਲੋਕੀ ਡਰ ਗਏ, ਕਿਉਂਕਿ ਉਹ ਜਾਣਦੇ ਸੀ ਪੀਰ ਤੇ ਉਸ ਦੇ ਚੇਲਿਆਂ ਦਾ ਗੁੱਸਾ ਬਹੁਤ ਚੰਦਰਾ ਹੈ, ਮਰਨ ਮਰਾਉਣ ਤੇ ਤੁਲ ਜਾਂਦੇ ਹਨ। ਪੀਰ ਨੇੜੇ ਆਇਆ, ਗੁਰੂ ਜੀ ਦੇ ਸਨਮੁਖ ਹੋ ਕੇ ਖਲੋ ਗਿਆ। ਟਿਕ ਟਿਕੀ ਲਾ ਕੇ ਗੁਰੂ ਜੀ ਦੇ ਚਿਹਰੇ ਵੱਲ ਦੇਖਣ ਲੱਗਾ। ਜਿਉਂ-ਜਿਉਂ ਦੇਖਦਾ ਗਿਆ, ਤਿਉਂ-ਤਿਉਂ ਉਸ ਦੇ ਦਿਲ ਨੂੰ ਸ਼ਾਂਤੀ ਆਉਂਦੀ ਗਈ ਤੇ ਉਹਦਾ ਕ੍ਰੋਧ ਮੱਠਾ ਹੁੰਦਾ ਗਿਆ। ਗੁਰੂ ਜੀ ਨੇ ਆਪਣੇ ਨੈਣਾਂ ਦੀ ਪੂਰੀ ਜੋਤ ਨਾਲ ਲਾ ਕੇ ਨਾਲ ਦੇਖ ਕੇ ਪੀਰ ਦਾ ਦਿਲ ਟਿਕਾਣੇ ਕੀਤਾ। ਸਤਿਗੁਰੂ ਜੀ ਬੋਲੇ, ਆਈਏ ਪੀਰ ਜੀ, ਬੈਠੀਏ, ਹੈਰਾਨ ਕਿਉਂ ਹੋ ਗਏ ਹੋ? ਮੈਂ ਦੇਖ ਰਿਹਾ ਹਾਂ ਕਿ ਇਹ ਸ਼ਕਤੀ ਨੇ ਮੇਰੇ ਚਿਲਗੇ ਨੂੰ ਭੰਗ ਕੀਤਾ ਹੈ। ਪੀਰ ਬੋਲਿਆ, ਬੈਠੀਏ, ਤੇਰੇ ਚਿਲਗੇ ਨੂੰ ਕਰਤਾਰ ਨੇ ਭੰਗ ਕੀਤਾ ਹੈ, ਕਿਉਂਕਿ ਤੂੰ ਹੰਕਾਰ ਦਾ ਸ਼ਿਕਾਰ ਹੋ ਕੇ ਕਰਤਾਰ ਦੀ ਰਚਨਾ ਨੂੰ ਬਰਬਾਦ ਕਰਨ ਲੱਗਾ ਸੀ। ਕਰਤਾਰ ਕਰਤਾ ਤੇ ਪਾਰ ਬ੍ਰਹਮ ਹੈ, ਜੀਵ ਉਸ ਦੇ ਮੁਕਾਬਲਾ ਨਹੀਂ ਕਰ ਸਕਦਾ। ਕਿਸੇ ਨੂੰ ਮਾਰਨਾ ਤੇ ਜਿਉਂਦਾ ਰੱਖਣਾ ਉਸ ਦੇ ਹੱਥ ਵੱਸ ਹੈ। ਬੈਠੀਏ ਪੀਰ ਜੀ। ਗੁਰੂ ਜੀ ਦੇ ਸਨਮੁਖ ਬੈਠ ਗਿਆ। ਚੇਲੇ ਬੈਠ ਗਏ। ਸ਼ਹਿਰ ਦੇ ਵਾਸੀ ਬੈਠੇ ਹੋਏ ਇੱਕ ਦੂਸਰੇ ਵੱਲ ਦੇਖ ਦੇਖ ਕੇ ਅੱਖਾਂ ਨਾਲ ਇਸ਼ਾਰੇ ਕਰ ਕਰਕੇ ਗੁਰੂ ਜੀ ਦੀ ਉਪਮਾ ਕਰ ਰਹੇ ਸਨ ਕਿ ਗੁਰੂ ਜੀ ਕਿੰਨਾ ਚੰਗਾ ਹੈ, ਵੱਡਾ ਹੈ, ਜਿਸ ਕੋਲ ਪੀਰ ਚੱਲ ਕੇ ਆ ਗਿਆ ਹੈ। ਗੁਰੂ ਜੀ ਨੇ ਮਰਦਾਨੇ ਨੂੰ ਆਖਿਆ, ਮਰਦਾਨਿਆ, ਰਤਾ ਰਬਾਬ ਵਜਾ, ਕਰਤਾਰ ਦੀ ਬਾਣੀ ਦਾ ਗਾਇਨ ਕਰੀਏ, ਪੀਰ ਜੀ ਨੂੰ ਸ਼ਾਂਤੀ ਆਵੇ। ਮਰਦਾਨੇ ਨੇ ਰਬਾਬ ਵਜਾਇਆ। ਰਬਾਬ ਦੀਆਂ ਤਾਰਾਂ ਵਿੱਚੋਂ ਆਵਾਜ਼ ਨਿਕਲੀ, ਸਤ ਕਰਤਾਰ ਸਤ ਕਰਤਾਰ, ਤੂੰ ਹੀ ਤੂੰ, ਤੂੰ ਹੀ ਤੂੰ। ਗੁਰੂ ਜੀ ਨੇ ਬਾਣੀ ਉਚਾਰੀ। ਗੁਰੂ ਜੀ ਫਰਮਾਉਂਦੇ ਹਨ, ਸੁਣੋ ਪੀਰ ਜੀ, ਜੋ ਸੱਚੇ ਪੀਰ ਹੁੰਦੇ ਨੇ, ਉਹਨਾਂ ਦਾ ਸਰੀਰ ਕੈਂਸਰ ਵਾਂਗ ਕੇਸਰ ਕੇਸਰ ਵਾਂਗ ਸੁਗੰਧੀ ਦੇਣ ਵਾਲਾ ਹੁੰਦਾ ਹੈ। ਉਸ ਦੇ ਲਾਗੇ ਬੈਠਿਆਂ ਸ਼ਾਂਤੀ ਤੇ ਆਨੰਦ ਪ੍ਰਾਪਤ ਹੁੰਦਾ ਹੈ, ਸੇਕ ਨਹੀਂ ਆਉਂਦਾ।
ਜ਼ਬਾਨ ਐਸੀ ਮਿੱਠੀ ਤੇ ਸਰਲ ਹੁੰਦੀ ਹੈ ਜਿਵੇਂ ਨਿਰਮਲ ਜਲ ਦੀ ਨਦੀ ਵਗਦੀ ਹੈ। ਜੋ ਬਚਨ ਜ਼ਬਾਨ ਤੋਂ ਨਿਕਲਦਾ ਹੈ, ਉਹ ਅਮੋਲਕ ਰਤਨ ਹੁੰਦਾ ਹੈ। ਜਦੋਂ ਚੰਗਾ ਪੀਰ ਸਾਹ ਲੈਂਦਾ ਹੈ ਤਾਂ ਚੰਦਨ ਵਰਗੀ ਸੁਗੰਧੀ ਆਉਂਦੀ ਹੈ। ਇਹ ਨਹੀਂ ਹੁੰਦਾ ਕਿ ਪੀਰ ਕੋਲ ਲੋਕਾਂ ਨੂੰ ਡਰ ਆਉਂਦਾ ਹੋਵੇ। ਸੱਚੇ ਪੀਰ ਦੇ ਚਿਹਰੇ ਉੱਤੇ ਜੋ ਤਿਲਕ ਹੋਵੇ ਜਾਂ ਚਿਹਰੇ ਦਾ ਪ੍ਰਭਾਵ ਐਸਾ ਹੋਣਾ ਚਾਹੀਏ ਜਿਸ ਦੇ ਦਰਸ਼ਨ ਕੀਤਿਆਂ ਅਠਾਹਠ ਤੀਰਥਾਂ ਦੇ ਇਸ਼ਨਾਨ ਜਿੰਨਾ ਮਹਾਤਮ ਹੋਵੇ। ਹਿਰਦਾ ਖਿੜਿਆ ਹੋਇਆ ਹੋਣਾ ਚਾਹੀਦਾ ਹੈ, ਜਿਵੇਂ ਗੁਲਾਬ ਦਾ ਫੁੱਲ ਹੁੰਦਾ ਹੈ, ਤਾਂ ਸਿਆਣਪ ਨਾਲ ਸੋਚਣ ਵਾਲਾ ਹੁੰਦਾ ਹੈ। ਹੋਰ ਕੋਈ ਅਕਲ ਨਹੀਂ ਹੋਣੀ ਚਾਹੀਦੀ। ਜੇ ਨੇਕੀ ਪ੍ਰਭ ਸਿਮਰਨ ਛੱਡ ਕੇ ਹੋਰ ਧੰਦਿਆਂ ਵਿੱਚ ਲੱਗ ਜਾਵੇ ਤਾਂ ਉਹ ਪੀਰ ਨਹੀਂ ਹੋ ਸਕਦਾ। ਮਾੜੇ ਪੀਰਾਂ ਦੇ ਇਹ ਲੱਛਣ ਹੁੰਦੇ ਹਨ। ਇਹ ਪੀਰੀ ਨਹੀਂ, ਪੂਜਾ ਦਾ ਦਾਨ ਹਾਸਲ ਕਰੇ। ਕਰਾਮਾਤ ਦਿਖਾਲ ਦਿਖਾਲ ਵੱਡੇ ਬਣੇ ਤੇ ਹੰਕਾਰ ਕਰੇ। ਪੂਜਾ ਜਾਂ ਮੰਨਤ ਦੇ ਨਾ ਦੇਣ ਉੱਤੇ ਇੰਨਾ ਕ੍ਰੋਧਵਾਨ ਹੋਵੇ ਕਿ ਆਪਾ ਹੀ ਭੁੱਲ ਜਾਵੇ, ਆਪਣੇ ਸੇਵਕ ਨੂੰ ਮਾਰਨ ਉੱਤੇ ਤੁਲ ਜਾਵੇ। ਐਸੇ ਪੀਰ ਦੀ ਪੀਰੀ ਤੇ ਭਗਤੀ ਨਿਸਫਲ ਜਾਂਦੀ ਹੈ। ਉਹ ਕਦੀ ਜੀਵਨ ਵਿੱਚ ਸਫਲਤਾ ਪ੍ਰਾਪਤ ਨਹੀਂ ਕਰ ਸਕਦਾ। ਮਨੁੱਖ ਸਦਾ ਭੁੱਲਣਹਾਰ ਹੈ। ਇਹ ਮੌਤ ਤੇ ਇਕਲਤਾ ਤੋਂ ਡਰਦਾ ਹੈ। ਮਾਇਆ ਲਾਦ ਸੁੱਖ ਦਾ ਚਾਹਵਾਨ ਹੈ। ਇਹ ਚੀਜ਼ਾਂ ਲੈਣ ਵਾਸਤੇ ਕਈ ਵਾਰ ਐਸੀਆਂ ਮੰਨਤਾਂ ਮੰਨ ਲੈਂਦਾ ਹੈ ਜੋ ਇਸ ਕੋਲੋਂ ਪੂਰੀਆਂ ਨਹੀਂ ਹੋ ਸਕਦੀਆਂ। ਜੇ ਸੇਵਕ ਮੰਨਤ ਨਾ ਦੇ ਸਕੇ ਤਾਂ ਪੀਰ ਨੂੰ ਕ੍ਰੋਧਵਾਨ ਨਹੀਂ ਹੋਣਾ ਚਾਹੀਦਾ। ਸ਼ਾਂਤ ਚਿੱਤ ਰਹੇ, ਜਿਵੇਂ ਚੰਦਨ ਆਪਣਾ ਸੁਗੰਧੀ ਵਾਲਾ ਸੁਭਾਅ ਨਹੀਂ ਛੱਡਦਾ, ਭਾਵੇਂ ਅੱਗ ਜਲ ਵਿੱਚ ਸੁੱਟ ਦਿੱਤਾ ਜਾਵੇ, ਉਹ ਜਲਦੀ ਅੱਗ ਨੂੰ ਸੁਗੰਧੀ ਕਰਨ ਸੁਗੰਧੀ ਵਾਲਾ ਕਰ ਦਿੰਦਾ ਹੈ। ਇਸ ਵਾਸਤੇ ਪੀਰ ਭਗਤ ਨੂੰ ਸਦਾ ਇਹ ਸੋਚਣਾ ਚਾਹੀਏ, ਪਰਮਾਤਮਾ ਸਰਬ ਸ਼ਕਤੀਵਾਨ ਹੈ। ਉਸ ਨੇ ਜਿਸ ਜੀਵ ਤੇ ਚੀਜ਼ ਨੂੰ ਜਿਸ ਥਾਂ ਟਿਕਾ ਦਿੱਤਾ ਹੈ, ਉਹ ਚੀਜ਼ ਜਾਂ ਜੀਵ ਉਸ ਥਾਂ ਤੇ ਪਰਮਾਤਮਾ ਦੀ ਇੱਛਾ ਤੋਂ ਬਿਨਾਂ ਨਹੀਂ ਮੇਟਿਆ ਜਾ ਸਕਦਾ।
ਭਾਵ ਕਿਸੇ ਦੇ ਮਾਰਨ ਤੇ ਜਿਉਂਦੇ ਰੱਖਣ ਵਾਲਾ ਆਪ ਪਰਮਾਤਮਾ ਹੈ। ਜੋ ਚੰਗੇ ਫਕੀਰ ਹਨ, ਉਹ ਹਿਰਦੇ ਵਿੱਚ ਪਰਮਾਤਮਾ ਨੂੰ ਯਾਦ ਰੱਖਦੇ ਹਨ। ਜੇ ਉਹ ਸੰਸਾਰ ਵਿੱਚ ਪ੍ਰਸਿੱਧਤਾ ਹਾਸਲ ਕਰਦੇ ਹਨ ਤਾਂ ਪਰਮਾਤਮਾ ਦੇ ਸਿਮਰਨ ਕਾਰਨ ਹੁੰਦੇ ਹਨ, ਕਰਾਮਾਤਾਂ ਕਰਕੇ ਨਹੀਂ, ਜਾਂ ਜਿਸਮ ਸੋਹਣੇ ਕਰਕੇ ਜਾਂ ਗੱਲਾਂ ਬਹੁਤੀਆਂ ਕਰਨ ਦੇ ਕਾਰਨ ਵੱਡੇ ਬਣਦੇ ਹਨ। ਐਸੇ ਉੱਤਮ ਪੁਰਸ਼ ਵਾਹਿਗੁਰੂ ਨੂੰ ਨਿਤ ਪ੍ਰਤੀ ਸਿਮਰਦੇ ਰਹਿੰਦੇ ਹਨ। ਆਪ ਸ਼ਾਂਤ ਰਹਿੰਦੇ ਤੇ ਹੋਰਨਾਂ ਨੂੰ ਸ਼ਾਂਤ ਰੱਖਦੇ ਹਨ। ਪਰ ਉਸ ਦੇ ਉਲਟ ਮੂਰਖ ਪੀਰਾਂ ਦਾ ਇਹ ਹਾਲ ਹੁੰਦਾ ਹੈ। ਕਈ ਐਸੇ ਲੋਕ ਹਨ ਜੋ ਪ੍ਰਭੂ ਸਿਮਰਨ ਛੱਡ ਕੇ ਦੇਵੀ ਦੇਵਤਿਆਂ ਦੇ ਤਨ ਤੇ ਭਸਮ ਮਲ ਕੇ, ਨੰਗੇ ਤਨ ਨੂੰ ਸਾੜ ਕੇ ਪਖੰਡ ਕਰਦੇ ਹਨ। ਉਹ ਤਾਂ ਤਨ ਭਸਮ ਮਿੱਟੀ ਦੀ ਪੂਜਾ ਨਾਲ ਰਲਾ ਕੇ ਆਪਣੇ ਆਪ ਦਾ ਅੰਤ ਕਰ ਲੈਂਦੇ ਹਨ। ਮਨੁੱਖਾ ਜਨਮ ਨੂੰ ਐਵੇਂ ਭੰਗ ਦੇ ਪਾੜੇ ਗਵਾ ਦਿੰਦੇ ਹਨ। ਜਦੋਂ ਮਰ ਗਿਆ ਤਾਂ ਸਾਰੀਆਂ ਉਸ ਦੀਆਂ ਕੂੜੀਆਂ ਸਿਆਣਪਾਂ ਸੜ ਕੇ ਸੁਆਹ ਹੋਣਗੀਆਂ। ਜੀਵ ਰੋਂਦਾ ਹੋਇਆ ਉੱਠ ਕੇ ਤੁਰ ਪਿਆ। ਗੁਰੂ ਜੀ ਆਖਦੇ ਹਨ, ਮੂਰਖ ਨੇ ਪਰਮਾਤਮਾ ਦੇ ਸਿਮਰਨ ਨੂੰ ਤਾਂ ਛੱਡ ਦਿੱਤਾ ਹੈ। ਦਰਗਾਹੋਂ ਜਾ ਕੇ ਜਦੋਂ ਹਿਸਾਬ ਹੋਵੇਗਾ ਤੇ ਉਸ ਦੀ ਕੀ ਦਿਸ਼ਾ ਹੋਵੇਗੀ? ਉਹ ਜਮਦੂਤਾਂ ਨੂੰ ਕੀ ਜਵਾਬ ਦੇਵੇਗਾ? ਰੱਬੀ ਬਾਣੀ ਨੂੰ ਪੀਰ ਨੇ ਸੁਣਿਆ, ਉਹਦਾ ਚਿੱਤ ਸ਼ਾਂਤ ਹੋ ਗਿਆ, ਹੰਕਾਰਤਾ ਦਾ ਤਾਪ ਲੱਥ ਗਿਆ, ਉਹਦੇ ਦੋਵੇਂ ਹੱਥ ਜੁੜ ਗਏ। ਝੱਟ ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕ ਕੇ ਨਿਹਾਲ ਹੋ ਗਿਆ। ਮੈਨੂੰ ਖਿਮਾ ਕਰਨੀ, ਮੈਨੂੰ ਖਿਮਾ ਕਰਨੀ ਸੱਚੇ ਖੁਦਾ, ਮੈਂ ਹੰਕਾਰ ਵਿੱਚ ਆ ਕੇ ਭੁੱਲ ਗਿਆ ਸਾਂ, ਤਪ ਨੇ ਮੇਰੇ ਤਨ ਮਨ ਨੂੰ ਤਪਾ ਦਿੱਤਾ ਸੀ। ਦਾਤਾ, ਵੇਲੇ ਸਿਰ ਆ ਪਹੁੰਚਿਓ, ਜੇ ਮੈਂ ਪਾਪ ਕਰ ਬੈਠਦਾ ਤਾਂ ਕੀ ਪਤਾ ਕਿੰਨੇ ਜਨਮ ਠੋਕਰਾਂ ਖਾਂਦਾ। ਸ਼ਹਿਰ ਸਿਆਲਕੋਟ ਵਿੱਚ ਖੁਸ਼ੀਆਂ ਦਾ ਹੜ੍ਹ ਆ ਗਿਆ। ਵਾਜੇ ਵੱਜਣ ਲੱਗੇ, ਦੀਪਮਾਲਾ ਹੋਣ ਲੱਗੀ, ਸਦਾ ਵਰਤ ਖੁੱਲ੍ਹ ਗਏ। ਸ਼ਹਿਰ ਦਾ ਤਾਂ ਜੀ ਜੀ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ। ਕਈ ਦਿਨ ਸਿਆਲਕੋਟ ਵਿੱਚ ਰਹੇ ਤੇ ਸਤਸੰਗ ਕਰਕੇ ਜੀਵਾਂ ਨੂੰ ਸਿੱਧੇ ਰਾਹ ਪਾਉਂਦੇ ਰਹੇ। ਪੀਰ ਹਮਜ਼ਾ ਗੌਸ ਸੁਧਰ ਕੇ ਨਿਰਾ ਸਿਉਨਾ ਬਣ ਗਿਆ ਕਿ ਉਹ ਖੁਦਾ ਦੀ ਸੱਚੀ ਭਗਤੀ ਕਰਨ ਲੱਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।